ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਭਾਣ, ਸੋਈ ਰਾਮਦਾਸ
ਬਾਹਰੋਂ ਖਿੱਚਿਓ, ਬਾਹਰੋਂ ਹੋ ਗਏ।
ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡਾ ਪਿੰਡ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਜਨਮ ਸਥਾਨ ਪਹੁਵਿੰਡ ਸਾਹਿਬ ਤੋਂ ਆ। ਮੈਂ ਮੈਂ ਉਹਨਾਂ ਦੀ ਬੱਚੀ ਆ। ਮੈਂ ਪੱਕੀ ਸ਼ਰਧਾਲੂ ਆ। ਬਚਪਨ ਤੋਂ ਲੈ ਕੇ ਅੱਜ ਤੱਕ ਉਹਨਾਂ ਤੋਂ ਬਿਨਾ ਕੁਝ ਵੀ ਨਹੀਂ ਆ। ਉਹ ਮੇਰੇ ਮਾਤ ਪਿਤਾ ਸਭ ਉਹੀ ਨੇ। ਪੇਕੇ ਪਰਿਵਾਰ ਤੋਂ ਲੈ ਕੇ ਸਹੁਰੇ ਪਰਿਵਾਰ ਤੱਕ ਇਸ ਬਾਬਾ ਜੀ ਦਾ ਹੀ ਆਸਰਾ ਆ। ਇੰਨੀ ਬਾਬਾ ਜੀ ਨੇ ਕਿਰਪਾ ਕੀਤੀ ਆ, ਬਹੁਤ ਜ਼ਿਆਦਾ ਬੱਚਿਆਂ ਤੇ ਪਰਿਵਾਰ ਤੇ ਬੜੀ ਕਿਰਪਾ ਕੀਤੀ ਆ। ਹਰ ਹਫ- ਮੈਂ ਤਾਂ ਵਾ- ਇੰਨੇ ਜੋਗੀ ਨਹੀਂ ਆ, ਪਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰ ਹਫਤੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀ ਆ। ਮੈਨੂੰ ਇੰਝ ਹੁੰਦਾ ਆ ਕਿ ਜਿਵੇਂ ਮੈਂ ਬਾਬਾ ਜੀ ਦੇ ਦਰ ਤੇ ਨਾ ਆਈ, ਪਤਾ ਨਹੀਂ ਮੈਨੂੰ ਕੀ ਹੋ ਜਾਣਾ ਆ। ਬਾਬਾ ਜੀ ਘਰੋਂ ਹੀ ਮੈਨੂੰ ਆਪ ਹੀ ਮਤਲਬ ਲੈ ਆਉਂਦੇ ਆ। ਬਸ ਮੈਂ ਘਰੋਂ ਤੁਰ ਪੈਂਦੀ ਆ, ਸਿੱਧੀ ਬਾਬਾ ਜੀ ਦੇ ਆ ਜਾਂਦੀ ਆ। ਤੇ ਇਸ ਗਰਮੀ ਦੇ ਵਿੱਚ ਜਦੋਂ ਮੈਂ ਇੱਥੇ ਆ ਕੇ ਵੇਖਦੀ ਆ ਲੋਕਾਂ ਨੂੰ, ਇੰਨਾ ਇਕੱਠ, ਇੰਨੀ ਸੰਗਤ, ਵਾਹਿਗੁਰੂ ਪਤਾ ਨਹੀਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ, ਇਹਨਾਂ ਤੋਂ ਬਿਨਾਂ ਕੋਈ ਵੀ ਨਹੀਂ ਜੇ। ਬੜੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ ਸਭ ਦੀਆਂ, ਬਹੁਤ ਕਰਦੇ ਆ। ਇੰਨੀ ਗਰਮੀ 'ਚ, ਇੰਨੀ ਠੰਡ 'ਚ, ਇੰਨਾ ਕੁ ਜ਼ਿਆਦਾ ਇਕੱਠ ਚੁਪਹਿਰੇ ਸਾਹਿਬ ਮੈਂ ਮੈਂ ਕੱਟ ਚੁੱਕੀ ਆ, ਮਤਲਬ ਬੈਠਣ ਲਈ ਜਗ੍ਹਾ ਨਹੀਂ ਹੁੰਦੀ ਮੈਨੂੰ। ਤਕਰੀਬਨ ਮੈਂ ਮਤਲਬ ਇੰਨੇ ਕੁ ਚੁਪਹਿਰੇ ਸਾਹਿਬ ਕੱਟ ਚੁੱਕੀ ਆ, ਪਰ ਥੋੜੀ ਥੋੜੀ ਜਗ੍ਹਾ ਤੇ ਬੈਠ ਕੇ ਸਵੇਰ ਤੋਂ ਆ ਕੇ ਜਦੋਂ ਆਪਾਂ ਵੇਖੀਦਾ ਸੰਗਤ ਦਾ ਇਕੱਠ, ਲੋਕਾਂ 'ਚ ਇੰਨੀ ਕੁ ਸ਼ਰਧਾ, ਇੰਨੀ ਕੁ ਭਾਵਨਾ, ਇੰਨੀ ਕੁ ਸੇਵਾ ਗੁਰੂ ਘਰ ਵੇਖੀਦੀ ਆ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਜੀ, ਇਸ ਤਰ੍ਹਾਂ ਹੀ ਰੱਖਿਓ ਸਾਰੇ ਸੰਗਤ ਨੂੰ, ਇਸ ਤਰ੍ਹਾਂ ਹੀ ਆਪਣੇ ਨਾਲ ਸਾਨੂੰ ਵੀ ਜੋੜੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ।
ਗਰਮੀ ਬਹੁਤ ਆ, ਫਿਰ ਵੀ ਸੰਗਤਾਂ ਦਾ ਠਾਠਾਂ ਮਾਰਦਾ।
ਸੰਗਤਾਂ ਬਾਬਾ ਜੀ ਵਾਧੂ ਤੇ ਸੰਗਤਾਂ ਦਾ ਅ- ਗਰਮੀ ਦਾ ਕੋਈ ਫਰਕ ਨਹੀਂ ਹੈ ਜਗਨ ਤੇ। ਹਾਂਜੀ।
ਠੰਡੇ ਮਿੱਠੇ ਜਲ ਦੀਆਂ ਛਬੀਲਾਂ।
ਸਵੇਰ ਸਵੇਰ ਤੋਂ ਲੈ ਕੇ ਰਾਤ ਤੱਕ ਬਾਬਾ ਸਾਰੀ ਦਿਹਾੜੀ ਠੰਡੇ ਮਿੱਠੇ ਪਾਣੀ ਦੀ ਛਬੀਲ ਚੱਲਦੀ ਹੈ ਬਾਬਾ ਜੀ। ਬਾਬੇ ਦੀ ਫੁੱਲ ਕਿਰਪਾ ਬਾਬਾ ਦੀਪ ਸਿੰਘ ਦੀ, ਸਾਰੀ ਦਿਹਾੜੀ ਮਿੱਠਾ ਪਾਣੀ ਚੱਲਦਾ।
ਕੀ ਕਹਿਣਾ ਚਾਹੋਗੇ, ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਇਕੱਠ ਕਾਫੀ ਅ, ਠਾਠਾਂ ਮਾਰਦਾ ਹੈ ਹਰ
ਹਾਂਜੀ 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 ਇੰਨੀ ਗਰਮੀ ਦੇ ਬਾਵਜੂਦ ਵੀ ਗਰਮੀ ਦਾ ਕੋਈ ਸੰਗਤਾਂ ਦਾ ਕੋਈ ਘਾਟਾ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹਰ ਐਤਵਾਰ ਵੱਡਾ ਸਮਾਗਮ ਚੁਪਹਿਰਾ ਸਾਹਿਬ ਦੇ ਰੂਪ ਵਿੱਚ ਹੁੰਦਾ ਆ। ਗਰਮੀ ਦੀ ਆਮਦ ਬਹੁਤ ਜ਼ਿਆਦਾ ਹੋਣ ਕਰਕੇ, ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਸੰਗਤ ਦੀ ਆਮਦ ਵੀ ਬਹੁਤ ਜ਼ਿਆਦਾ ਆ। ਸੰਗਤ ਦੀ ਆਮਦ ਨੂੰ ਮੁੱਖ ਰੱਖ ਕੇ, ਵੱਡੀ ਗਿਣਤੀ ਨੂੰ ਮੁੱਖ ਰੱਖ ਕੇ ਸੰਗਤਾਂ ਵਾਸਤੇ ਕੋਈ ਚੌਦਾਂ ਪੰਦਰਾਂ ਛਬੀਲਾਂ ਦਾ ਪ੍ਰਬੰਧ ਕੀਤਾ ਜਾਂਦਾ ਆ। ਸੜਕਾਂ ਤੇ ਗੁਰੂ ਰਾਮਦਾਸ ਜੀ ਦੇ ਹਸਪੀਟਲ ਤੀਕਰ ਸੜਕਾਂ ਦੇ ਉੱਤੇ ਟਾਟ ਵਿਛਾਏ ਜਾਂਦੇ ਆ ਗਰਮੀ ਤੋਂ ਬਚਾਉਣ ਵਾਸਤੇ। ਨਿੱਕੇ ਨਿੱਕੇ ਬੱਚੇ ਸੰਗਤ ਦੇ ਨਾਲ ਹੁੰਦੇ ਆ, ਉਹਨਾਂ ਵਾਸਤੇ ਮੈਟਿੰਗ ਕੀਤੀ ਜਾਂਦੀ, ਮੈਟਾਂ ਦੇ ਉੱਤੇ ਪਾਣੀ ਪਵਾਏ ਜਾਂਦੇ ਆ। ਪੱਖਿਆਂ ਦਾ ਵੱਡੇ ਪੱਧਰ ਤੇ ਪ੍ਰਬੰਧ ਕੀਤਾ ਜਾਂਦਾ ਹੈ, ਏਸੀਆਂ ਦਾ ਪ੍ਰਬੰਧ ਕੀਤਾ ਜਾਂਦਾ ਆ, ਕੂਲਰਾਂ ਦਾ ਪ੍ਰਬੰਧ ਕੀਤਾ ਜਾਂਦਾ ਆ। ਹੋਰ ਵੀ ਜਿੰਨੇ ਗਰਮੀ ਤੋਂ ਰਾਹਤ ਦੇ ਸਕੇ ਸੰਗਤ ਨੂੰ ਵੱਧ ਤੋਂ ਵੱਧ ਹੈਂਡ ਪੱਖੇ ਜਿਹੜੇ ਛੋਟੇ ਹੁੰਦੇ ਆ, ਉਹ ਸੰਗਤ ਵੀ ਬੜੇ ਸੰਯੋਗ ਨਾਲ ਆਪਸ ਵਿੱਚ ਝੱਲ ਕੇ ਤੇ ਥੋੜ੍ਹੀ ਬਹੁਤੀ ਰਾਹਤ ਮਹਿਸੂਸ ਕਰਦੀ ਆ। ਬਾਕੀ ਸੰਗਤ ਅਵਤਾਰ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਐਤਵਾਰ ਸਮਾਗਮ ਮਨਾਉਣ ਵਾਸਤੇ ਚੁਪਹਿਰਾ ਸਾਹਿਬ ਦੇ ਰੂਪ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀ ਹੈ। ਵਾਹਿ
ਇਹ ਐਤਵਾਰ ਦੇ ਐਤਵਾਰ ਹੀ ਤੁਹਾਡੇ ਵੱਲੋਂ ਅ, ਮਤਲਬ ਕਿ ਅ, ਪ੍ਰਬੰਧ?
ਨਹੀਂ, ਇਹ ਰੂਟੀਨ 'ਚ ਤਾਂ ਪ੍ਰਬੰਧ ਪੱਕੇ ਸਾਡੇ ਹੈਗੇ ਆ, ਲੇਕਿਨ ਸੰਗਤ ਐਤਵਾਰ ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਹੋਣ ਕਰਕੇ ਨਾ, ਤੇ ਉਹ ਐਤਵਾਰ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਜਾਂਦੇ ਆ। ਸੜਕ ਦੇ ਉੱਤੇ ਕੂਲਰ ਲਾਏ ਜਾਂਦੇ ਆ ਬਕਾਇਦਾ, ਅ, ਉਹਨਾਂ ਨੂੰ ਆਰਜੀ ਟੈਂਟ ਬਹੁਤ ਵੱਡੇ ਪੱਧਰ ਤੇ ਲਾਇਆ ਜਾਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।